ਭਗਤੀ ਦੇ ਨਾਲ ਸ਼ਕਤੀ ਨੂੰ ਜੋੜਿਆ। ਜਦੋਂ ਭਗਤੀ ਕਰਦਿਆਂ ਨੂੰ ਤੱਤੀ ਤਵੀ ਤੇ ਬਿਠਾਤਾ, ਤਾਂ ਫਿਰ ਛੇਵੇਂ ਪਾਤਸ਼ਾਹ ਮਹਾਰਾਜ ਨੇ ਨਾਲ ਸ਼ਕਤੀ ਜੋੜੀ, ਸੂਰਜ ਦਾ ਤੇਜ ਪ੍ਰਕਾਸ਼ ਜੋੜਿਆ। ਹਰਿਮੰਦਰ ਸਾਹਿਬ ਸੀਤਲਤਾ ਦਾ ਕੇਂਦਰ ਹੈ, ਭਗਤੀ ਦਾ ਕੇਂਦਰ ਹੈ। ਪਰ ਜਦੋਂ ਪੰਜਵੇਂ ਪਾਤਸ਼ਾਹ ਤੱਤੀ ਤਵੀ ਤੇ ਬਹਾਏ ਛੇਵੇਂ ਪਾਤਸ਼ਾਹ ਮਹਾਰਾਜ ਨੇ, ਫਿਰ ਨਾਲ ਅਕਾਲ ਤਖਤ ਦੀ ਸਜ਼ਾ ਕੀਤੀ। ਨਾਲ ਭਗਤੀ ਨੂੰ ਬਚਾਉਣ ਵਾਸਤੇ ਸੂਰਜ ਵਰਗਾ ਤੇਜ ਪ੍ਰਕਾਸ਼ ਵੀ ਚਾਹੀਦਾ, ਸ਼ਕਤੀ ਵੀ ਚਾਹੀਦੀ ਹੈ। ਇਸੇ ਕਰਕੇ ਮੇਰੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਸਾਨੂੰ ਸਾਜਿਆ, ਫਿਰ ਖਾਲਸੇ ਨੂੰ ਸੰਤ ਸਿਪਾਹੀ ਦਾ ਰੂਪ ਦਿੱਤਾ।
ਇਹਦੇ ਕੋਲ ਸੂਰਜ ਵਰਗਾ ਤੇਜ ਪ੍ਰਕਾਸ਼ ਹੋਵੇ, ਇਹਦੇ ਕੋਲੇ ਚੰਦਰਮਾ ਵਰਗੀ ਸੀਤਲਤਾ ਹੋਵੇ। ਜਦੋਂ ਸਿੱਖ ਅੰਮ੍ਰਿਤ ਵੇਲੇ ਉੱਠਦਾ ਹੈ, ਅੰਮ੍ਰਿਤ ਵੇਲੇ ਗੁਰੂ ਦਾ ਜਾਪ ਕਰਦਾ ਹੈ, ਉਦੋਂ ਇਹ ਸੰਤ ਦਾ ਰੂਪ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕੱਪੜਾ ਨਦਰੀ ਮੁਖ ਦੁਆਰ, ਨਾਨਕ ਏਵੈ ਜਾਣੀਐ ਸਭ ਆਪੇ। ਜਦੋਂ ਅੰਮ੍ਰਿਤ ਵੇਲੇ ਉਚਾਰਦਾ, ਗੁਰ ਨਾਲਿਆ ਹੈ ਅਰ ਘਾਲਿਆ ਹੈ, ਕਲ ਖੰਡਨ ਹੈ ਮਹਿ ਮੰਡਨ ਹੈ, ਜਗਤੇਸ਼ਵਰ ਹੈ ਪਰਮੇਸ਼ਵਰ ਹੈ, ਕਲ ਕਾਰਨ ਹੈ ਸਰਬੋ ਵਰਨ, ਇਹ ਉਹਦੇ ਨਾਲ ਜੁੜ ਕੇ ਉਹਦਾ ਰੂਪ ਹੋ ਜਾਂਦਾ, ਸੰਤ ਹੁੰਦਾ। ਇਹ ਸਾਡੀ ਝੋਲੀ 'ਚ ਮਹਾਰਾਜ ਨੇ, ਸਾਡੇ ਪਿਤਾ ਨੇ ਸਾਡੀ ਝੋਲੀ 'ਚ ਪਾਇਆ। ਸਿੱਖ ਸੰਤ ਦੀ ਅੰਮ੍ਰਿਤ ਵੇਲੇ ਉੱਠਦਾ, ਜਦੋਂ ਗੁਰੂ ਨਾਲ ਜੁੜਦਾ ਤੇ ਫਿਰ ਇਹ ਸੰਤ ਦਾ ਰੂਪ ਹੋ ਜਾਂਦਾ ਹੈਗਾ। ਸੀਤਲਤਾ, ਚੰਦਰਮਾ ਵਰਗੀ ਸੀਤਲਤਾ ਇਹਦੇ ਵਿੱਚ ਆ ਜਾਂਦੀ ਹੈ। ਫਿਰ ਦਿਨ ਚੜ੍ਹਦਾ, ਕਾਰ ਵਿਹਾਰ ਕਰਦਾ, ਗ੍ਰਸਤੀ ਵੀ ਹੈ, ਪਰ ਐਦਾਂ ਦਾ ਸਮਾਂ ਜਬ ਆਪ ਕੀ ਔਦ ਨਿਦਾਨ ਬਣੇ ਅਤ ਹੀ ਰਣ ਮੈਂ ਤੂੰ ਜੂਝ ਮਰਾ। ਉਦੋਂ ਫਿਰ ਇਹ ਸੂਰਜ ਵਰਗਾ ਪ੍ਰਕਾਸ਼ ਸਾਹਮਣੇ ਮੈਦਾਨੇ ਜੰਗ, ਫਿਰ ਭਾਵੇਂ ਸਾਹਮਣੇ 1.25 ਲੱਖ ਫੌਜ ਵੀ ਹੋਵੇ, ਫਿਰ ਤਾਂ ਹੀ ਮੇਰੇ ਪਿਤਾ ਨੇ ਕਿਹਾ 1.25 ਲੱਖ ਸੇ ਏਕ ਲੜਾਊਂ ਤਵੈ ਗੋਬਿੰਦ ਸਿੰਘ ਨਾਮ। ਇਹ ਉਹੀ ਲੜ ਸਕਦਾ ਜਿਹਦੇ ਕੋਲੇ ਸੂਰਜ ਵਰਗਾ ਤੇਜ ਪ੍ਰਕਾਸ਼ ਹੋਵੇ। ਮਹਾਰਾਜ ਕਹਿੰਦੇ ਇਹ ਜਿਹੜਾ ਸਰੀਰ ਹੈ, ਇਹ ਜਿਹੜੀ ਦੇਹ ਪੰਜਾਂ ਤੱਤਾਂ ਦੀ ਮਿਲੀ ਹੈ ਸਾਨੂੰ, ਇਹ ਮਿਲੀ ਹੈ ਤਾਂ ਕਿ ਇਹਦੇ ਵਿੱਚ ਸੂਰਜ ਵਰਗਾ ਤੇਜ ਪ੍ਰਤਾਪ ਪੈਦਾ ਹੋਵੇ ਤੇ ਇਹਦੇ ਵਿੱਚ ਚੰਦਰਮਾ ਵਰਗੀ ਸੀਤਲਤਾ ਪੈਦਾ ਹੋਵੇ। ਇਹ ਸੰਤ ਵੀ ਹੋਵੇ, ਇਹ ਸਿਪਾਹੀ ਵੀ ਹੋਵੇ। ਜੀਵਨ ਜਿਉਂਦਿਆਂ ਇਹ ਸੰਤ ਬਣ ਕੇ ਰਹੇ, ਸੀਤਲਤਾ ਬਣ ਕੇ ਰਹੇ। ਤੇ ਜੇ ਕੋਈ ਉੱਦਾਂ ਦੀ ਬਣ ਆਵੇ ਫਿਰ ਇਹਦੇ ਕੋਲ ਤੇਜ ਪ੍ਰਤਾਪ ਹੋਵੇ, ਸੂਰਜ ਵਰਗਾ ਤੇਜ ਪ੍ਰਤਾਪ ਹੋਵੇ, ਇਹ ਇਹਦੇ ਜੀਵਨ ਦੇ ਵਿੱਚ ਆਵੇ। ਕਬੀਰ ਸੂਰਜ ਚਾਂਦ ਕੈ ਉਦੈ ਭਈ ਸਭ ਦੇਹ। ਇਸੇ ਕਰਕੇ ਆਪਾਂ ਪੜ੍ਹਦੇ ਨਾ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਨ ਕੀ। ਇਹ ਉਦੋਂ ਮਿਲਿਆ ਜਾਣਾ ਗੁਰੂ ਨੂੰ, ਪਰਮਾਤਮਾ ਨੂੰ, ਜਿਹਦੇ ਸਾਡੇ ਕੋਲੇ ਸੂਰਜ ਵਰਗਾ ਤੇਜ ਪ੍ਰਤਾਪ ਹੋਊਗਾ ਤੇ ਚੰਦਰਮਾ ਵਰਗੀ ਸੀਤਲਤਾ। ਭਈ ਪ੍ਰਾਪਤ ਮਾਨੁਖ ਦੇਹਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਮਹਾਰਾਜ ਕਹਿੰਦੇ ਇਹ ਦੋਨੇ ਭਗਤੀ ਤੇ ਸ਼ਕਤੀ ਦੇ ਸੁਮੇਲ ਕਰਕੇ ਜਦੋਂ ਫਿਰ ਇਹ ਦੇਹ ਬਣੀ ਤੇ ਗੁਰ ਗੋਬਿੰਦ ਕੇ ਬਿਨ ਮਿਲੇ ਪਲਟ ਪਈ। ਜੇ ਇਹ ਜੀਵਨ ਦੇ ਵਿੱਚ ਤੁਹਾਡੇ ਵਿੱਚ ਇਹ ਗੁਣ ਨਹੀਂ ਆਏ, ਫਿਰ ਜੰਮ ਜੰਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪੈ ਦੇਸ ਲੰਮੈ।
ਜਹ ਅਨਭਉ ਤਹ ਭੈ ਨਹੀਂ, ਜਹ ਭਉ ਤਹ ਹਰ ਨਾਹੀ। ਕਹਿਓ ਕਬੀਰ ਵਿਚਾਰ ਕੈ, ਸੰਤ ਸੁਨਹੁ ਮਨ ਮਾਹੀ।
ਜਹ ਅਨਭਉ, ਜਿੱਥੇ ਫਿਰ ਇਹ ਅਨਭਉ ਅਨਭਵੀ ਗਿਆਨ ਆ ਗਿਆ, ਜਿੱਥੇ ਸੂਰਜ ਵਰਗਾ ਤੇਜ ਪ੍ਰਤਾਪ ਹੈ ਤੇ ਪਰਮਾਤਮਾ ਦੇ ਨਾਮ ਦੀ ਚੰਦਰਮਾ ਵਰਗੀ ਠੰਡਕ ਹੈ, ਫਿਰ ਉੱਥੇ ਜਿੱਥੇ ਜਹ ਅਨਭਉ, ਜਿੱਥੇ ਅਨਭਵੀ ਗਿਆਨ ਆ ਗਿਆ, ਉਹ ਪਰਮਾਤਮਾ ਦਾ ਪ੍ਰਕਾਸ਼ ਹੋ ਗਿਆ, ਤਹ ਭੈ ਨਹੀਂ, ਉੱਥੋਂ ਫਿਰ ਡਰ ਦੂਰ ਹੋ ਜਾਂਦਾ ਹੈ। ਜਹ ਅਨਭਉ, ਜਿੱਥੇ ਉਹ ਪਰਮਾਤਮਾ ਦੇ ਗਿਆਨ ਦਾ ਪ੍ਰਕਾਸ਼ ਹੋ ਗਿਆ। ਕੁੰਭੇ ਬੱਧਾ ਜਲ ਰਹਾ ਹੈ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਵੇ। ਜਦੋਂ ਗੁਰੂ ਨਾਲ ਜੁੜਿਆ ਹਿਰਦੇ 'ਚ ਪ੍ਰਕਾਸ਼ ਹੋ ਗਿਆ ਤੇ ਅਨਭਵ ਪ੍ਰਕਾਸ਼ ਹੋਇਆ, ਹਿਰਦੇ ਵਿੱਚੋਂ ਸਾਰੇ ਡਰ ਦੂਰ ਹੋ ਗਏ।
ਤੇ ਇਹ ਜਿਨ੍ਹਾਂ ਦੇ ਕੋਲੇ ਅਨੁਭਵੀ ਗਿਆਨ ਸੀਗਾ, ਫਿਰ 1.25 ਲੱਖ ਫੌਜ ਦੇ ਨਾਲ ਉਹੀ ਲੜ ਸਕਦਾ ਹੈਗਾ। ਤੇ ਦੇਖਿਆ ਨੂੰ ਅੱਜ ਆਪਾਂ ਸਾਹਮਣੇ ਦੇਖਿਆ ਆਪਣੀ ਜ਼ਿੰਦਗੀ 'ਚ, ਦਰਬਾਰ ਸਾਹਿਬ ਦੇ ਦੁਆਲੇ 1.25 ਲੱਖ ਫੌਜ ਹੈ, ਅੰਦਰ 200 ਸਿੰਘ ਹੈ। ਤੇ ਉਹ ਵੀ ਸੀਗੇ ਜਿਹੜੇ ਕਹਿੰਦੇ ਸੀ ਸਾਡੀਆਂ ਲਾਸ਼ਾਂ ਤੋਂ ਦਰਬਾਰ ਸਾਹਿਬ ਫੌਜ ਆਊਗੀ, ਉਹ ਹੱਥ ਖੜੇ ਕਰਕੇ ਵਗ ਗਏ। ਤੇ ਜਿਨ੍ਹਾਂ ਦੇ ਅੰਦਰ ਕਬੀਰ ਸੂਰਜ ਚਾਂਦ ਕੈ, ਉਹ ਜਿਨ੍ਹਾਂ ਦੀ ਦੇਹ ਦੇ ਵਿੱਚ ਉਹ ਸੂਰਜ ਚੰਦਰਮਾ ਪੈਦਾ ਹੋਏ ਸੀਗੇ, ਉਹ ਅੰਮ੍ਰਿਤ ਵੇਲੇ ਵਾਹਿਗੁਰੂ ਵਾਹਿਗੁਰੂ ਵੀ ਕਰਦੇ ਸੀ। ਤੇ ਦਿਨੇ ਫਿਰ ਉਹ ਜਹਾਜ਼ 5 ਲੱਖ ਗੋਲੀ 1 ਮਿੰਟ 'ਚ, 5 ਲੱਖ ਗੋਲੀ 1 ਮਿੰਟ 'ਚ ਡਿੱਗਦੀ ਸੀ। ਤੇ ਪਰ ਸੂਰਜ ਤੇ ਚੰਦਰਮਾ ਉਹਦੇ ਹੋਇਆ ਵਾ ਸੀ, ਤੇਜ ਪ੍ਰਤਾਪ ਵੀ ਇੰਨਾ ਸੀ, ਗੋਲੀਆਂ ਦਾ ਡਰ ਮੁੱਕ ਗਿਆ, ਕਿਉਂਕਿ ਅਨੁਭਵ ਪ੍ਰਕਾਸ਼ ਹੋ ਗਿਆ ਤੇ ਭੈ ਦੂਰ ਹੋ ਗਿਆ। ਇਹ ਆਉਂਦਾ ਇਸੇ ਭਾਗਾਂ ਵਾਲਿਆਂ ਦੇ ਹੈ। ਜਹ ਅਨੁਭਵ ਤਹ ਭੈ ਨਹੀਂ, ਜਿੱਥੇ ਅਨੁਭਵ ਪ੍ਰਕਾਸ਼ ਹੋ ਗਿਆ ਉੱਥੋਂ ਡਰ ਦੂਰ ਹੋ ਜਾਂਦਾ ਹੈਗਾ। ਤੇ ਜਹ ਭਉ ਤਹ ਹਰ ਨਾਹਿ, ਜਿੱਥੇ ਮੰਨ ਲਓ ਡਰ ਬਣਿਆ ਜ਼ਿੰਦਗੀ 'ਚ, ਉੱਥੇ ਪਰਮਾਤਮਾ ਦਾ ਨਾਮ ਭੁੱਲ ਗਿਆ, ਡਰ ਹੀ ਉਦੋਂ ਆਉਂਦਾ ਹੈਗਾ। ਭੈ ਵਿੱਚ ਸਭ ਆਕਾਰ ਹੈ, ਨਿਰਭਉ ਹਰ ਜੀਉ ਸੋਏ। ਇਹ ਸਾਰਾ ਆਕਾਰ ਹੈ ਜਿਹੜਾ ਪੂਰਾ ਇਹ ਡਰ ਦੇ ਵਿੱਚ ਬੱਧਿਆ ਹੋਇਆ ਹੈਗਾ। ਭੈ ਵਿੱਚ ਸਭ ਆਕਾਰ ਹੈ, ਨਿਰਭਉ ਹਰ ਜੀਉ ਸੋ, ਉਹ ਮੇਰਾ ਵਾਹਿਗੁਰੂ ਹੈ ਜਿਹੜਾ ਨਿਰਭਉ ਹੋਏਗਾ। ਸਤਿਗੁਰ ਸੇਵੈ ਹਰ ਮਨ ਵਸੈ, ਤਿੱਥੈ ਭਉ ਕਦੇ। ਉਹ ਜਿਹਦੇ ਹਿਰਦੇ 'ਚ ਗੁਰੂ ਦਾ ਸ਼ਬਦ ਵਸ ਗਿਆ, ਉਹ ਨਿਰਭਉ ਹੋ ਜਾਂਦਾ ਹੈਗਾ। ਮਨ 'ਚ ਵਸਦਾ ਉੱਥੇ ਫਿਰ ਡਰ ਨਹੀਂ ਹੁੰਦਾ। ਜਿੱਥੇ ਅਨੁਭਵ ਹੈ, ਗੁਰੂ ਦੇ ਗਿਆਨ ਦਾ ਪ੍ਰਕਾਸ਼ ਹੈ, ਉੱਥੇ ਡਰ ਨਹੀਂ ਹੈ। ਤੇ ਜਿੱਥੇ ਡਰ ਹੈ ਉੱਥੇ ਪਰਮਾਤਮਾ ਨਹੀਂ ਹੈ। ਕਹਿਓ ਕਬੀਰ ਵਿਚਾਰ ਕੈ ਸੰਤ ਸੁਣੋ ਮਨ। ਐ ਸੰਤ ਜਨੋ, ਇਹ ਗੱਲ ਨਿਰਣੇ ਦੀ ਗੱਲ ਸਮਝ ਲਓ ਕਿ ਨਿਰਭਉ ਜਪੈ ਸਗਲ ਭਉ ਮਿਟੈ। ਜਦੋਂ ਪਰਮਾਤਮਾ ਨਾਲ ਜੁੜੋਗੇ ਤੇ ਸਾਰੇ ਡਰ ਤੁਹਾਡੇ, ਲੋਕ ਲਾਜ ਦੇ ਡਰ ਨੇ। ਕਿੰਨੇ ਡਰ ਨੇ ਇੱਥੇ, ਆਪਾਂ ਕੱਲ੍ਹ ਤੋਂ ਵਿਚਾਰਦੇ ਆਉਂਦੇ ਹਾਂ। ਮਨੁੱਖ ਲੋਕਾਂ ਤੋਂ ਡਰਦਾ ਬਹੁਤੇ ਕੰਮ ਕਰਦਾ, ਲੋਕ ਕੀ ਕਹਿਣਗੇ, ਲੋਕ ਲੱਜਿਆ ਦਾ ਬੜਾ ਵੱਡਾ ਭੈ ਹੈ। ਸ਼ਰੀਕ ਕੀ ਕਹਿਣਗੇ, ਲੋਕ ਕੀ ਕਹਿਣਗੇ, ਨੱਕ ਨਹੀਂ ਰਹਿਣਾ। ਜਦੋਂ ਫਿਰ ਸਾਰੇ ਮੈਂ ਪੁਕਾਰ ਕੇ ਕਹਿਣਾ, ਕਹਿਓ ਕਬੀਰ ਵਿਚਾਰ ਕੈ, ਇਹ ਵਿਚਾਰ ਦੀ ਗੱਲ ਹੈ। ਸੰਤ ਸੁਣੋ ਮਨ ਮਾਹਿ, ਐ ਸੰਤ ਜਨੋ, ਇਹ ਮਨ 'ਚ ਦ੍ਰਿੜਾ ਕਰ ਲਓ, ਜਿੱਥੇ ਪਰਮਾਤਮਾ ਦਾ ਪ੍ਰਕਾਸ਼ ਹੋ ਗਿਆ ਉੱਥੇ ਡਰ ਨਹੀਂ ਹੈ। ਜਿੱਦੇ ਭੁੱਲ ਗਿਆ ਫਿਰ ਡਰ ਦੇ ਵਿੱਚ ਰਹਿਣਾ ਹੈਗਾ। ਪਰਮਾਤਮਾ ਦੇ ਨਾਮ ਦੇ ਨਾਲ ਮਹਾਰਾਜ ਕਹਿੰਦੇ ਨਾਨਕ ਜਿਨ ਮਨ ਭਾਉ ਤਿਨਾ ਮਨ ਭਾਉ। ਪਰਮਾਤਮਾ ਦਾ ਪਹਿਲਾਂ ਡਰ ਪੈਦਾ ਹੁੰਦਾ ਤੇ ਫਿਰ ਉਹਦੇ ਵਿੱਚੋਂ ਹੀ ਪਰਮਾਤਮਾ ਦਾ ਪ੍ਰੇਮ ਪ੍ਰਗਟ ਹੁੰਦਾ, ਉੱਥੋਂ ਸਾਰੇ ਡਰ ਦੂਰ ਹੋ ਜਾਂਦੇ ਹਨ।
ਕਬੀਰ ਜਿਨਹੁ ਕਿਛੂ ਜਾਣਿਆ ਨਹੀਂ, ਤਿਨ ਸੁਖ ਨੀਂਦ ਵਿਹਾਇ। ਹਮਹੁ ਜੋ ਬੂਝਾ ਬੂਝਣਾ, ਊਰੀ ਪਰੀ ਬਲਾਇ।
ਕਬੀਰ ਜਿਨਹੁ ਕਿਛੂ ਜਾਣਿਆ ਨਹੀਂ, ਤਿਨ ਸੁਖ ਨੀਂਦ ਵਿਹਾਏ। ਹਮੂ ਜੋ ਬੂਝਾ ਬੂਝਣਾ, ਊਰੀ ਪਰੀ ਬਲਾਏ। ਧੰਨ ਮੇਰਾ ਬਾਬਾ ਕਬੀਰ ਜੀ ਦੇ ਬਲਿਹਾਰੀ ਜਾਈ। ਪਤਾ ਨਹੀਂ ਕਿਹੜੀ ਅਵਸਥਾ 'ਚ ਗੱਲਾਂ ਕਰਦੇ ਨੇ, ਇਹ ਤਾਂ ਬਾਬਾ ਜੀ ਜਾਣਦੇ ਨੇ। ਤੇ ਆਪਾਂ ਨੂੰ ਮਹਾਰਾਜ ਜਿੰਨੀ ਕੁ ਮੱਤ ਬੁੱਧ ਬਖਸ਼ਦੇ ਆ ਵਿਚਾਰਦੇ ਆ।
ਹੁਣ ਮਹਾਰਾਜ ਕਹਿੰਦੇ ਨੇ ਕਿ ਵੀ ਜਿਨ੍ਹਾਂ ਨੇ ਜ਼ਿੰਦਗੀ ਦੇ ਪਰਮਾਤਮਾ ਦੇ ਅਨੁਭਵ ਨੂੰ ਨਹੀਂ ਸਮਝਿਆ, ਉਹ ਮਾਇਆ ਦੀ ਗਫਲਤ ਦੀ ਨੀਂਦ ਵਿੱਚ ਇੰਨੇ ਸੁੱਤੇ ਹੋਏ ਹੈ, ਮੰਨ ਲਓ ਪਦਾਰਥਾਂ ਨੂੰ ਸਾਰੇ ਸੁੱਖ ਸਮਝਦੇ ਨੇ। ਕਬੀਰ ਜਿਨਹੂ ਕਿਛੂ ਜਾਣਿਆ ਨਹੀਂ, ਜਿਹਨੇ ਅਨੁਭਵ ਪ੍ਰਕਾਸ਼ ਨੂੰ ਨਹੀਂ ਜਾਣਿਆ, ਮਾਇਆ ਦੀ ਗਫਲਤ ਦੀ ਨੀਂਦ ਵਿੱਚ ਇੰਨੇ ਸੁੱਤੇ ਹੋਏ ਹੈ, ਲੋਕਾਚਾਰ ਦੀ ਨੀਂਦ ਇੰਨੇ ਸੁੱਤੇ ਹੈ, ਤੇ ਉਹ ਮੰਨ ਲਓ ਇਹਨਾਂ ਪਦਾਰਥਾਂ ਨੂੰ ਹੀ ਸੁੱਖ ਦਾ ਸਾਧਨ ਮੰਨੀ ਬੈਠੇ ਹੈ। ਪਰ ਮਹਾਰਾਜ ਕਹਿੰਦੇ ਸਾਨੂੰ ਸਮਝ ਆ ਗਈ ਹੈ। ਕਬੀਰ ਜਿਨਹੂ ਕਿਛੂ ਜਾਣਿਆ ਨਹੀਂ, ਤਿਨ ਸੁਖ ਨੀਂਦ ਵਿਹਾਏ, ਹਮੋ ਜੋ ਬੂਝਾ ਬੂਝਣਾ ਪੂਰੀ। ਪਰ ਸਾਨੂੰ ਇਹ ਸਮਝ ਆ ਗਈ ਹੈ ਵੀ ਜਿੱਥੇ ਪਰਮਾਤਮਾ ਦਾ ਅਨੁਭਵ ਹੈ ਉੱਥੇ ਆਨੰਦ ਹੈ, ਜਿੱਥੇ ਪਰਮਾਤਮਾ ਭੁੱਲ ਗਿਆ ਉੱਥੇ ਦੁੱਖ ਹੈ। ਸਾਨੂੰ ਇਹ ਪਰ ਸਮਝ ਆ ਗਈ, ਪਰ ਕਹਿੰਦਾ ਹੈ ਬੜਾ ਔਖਾ ਹੈ। ਹਮੂ ਜੋ ਬੂਝਾ ਬੂਝਣਾ ਪੂਰੀ ਪਰੀ ਬਲਾਈ। ਮੰਨ ਲਓ ਜਿਵੇਂ ਕਿਸੇ ਮਜ਼ਾਕ ਦੇ ਵਿੱਚ ਗੱਲ ਕਰੀ ਹੁੰਦੀ ਹੈ ਵੀ ਸਾਡੇ ਗਲ ਤਾਂ ਇਹ ਬਲਾ ਹੀ ਪਈ ਹੈ। ਮੰਨ ਲਓ ਆਪਾਂ ਅੰਮ੍ਰਿਤ ਵੇਲੇ ਉੱਠੇ ਨਾ, ਕਿੰਨੇ ਬੰਦੇ ਸੁੱਤੇ ਪਏ ਹੋਣਗੇ, ਨਾ ਗਫਲਤ ਦੀ ਨੀਂਦ ਸੁੱਤੇ ਪਏ ਆ। ਉਹ ਆਪਾਂ ਕਹਿੰਦੇ ਸਾਡੇ ਤਾਂ ਪੱਲੇ ਗਫਲਤ ਪਈ ਆ, ਪਰ ਸਾਨੂੰ ਸਮਝ ਆ ਗਈ ਵੀ ਜੇ ਨਾ ਇਹ ਅਨੁਭਵ ਗਿਆਨ ਕੀਤਾ, ਅੰਮ੍ਰਿਤ ਵੇਲੇ ਗੁਰੂ ਗੁਰੂ ਕੀਤਾ, ਫਿਰ ਅਸੀਂ ਵੀ ਇਹ ਲੋਕ ਲਾਜ ਦੁਨੀਆ ਦੇ ਭੈ ਦੇ ਵਿੱਚ ਫਸ ਜਾਵਾਂਗੇ। ਇਸ ਕਰਕੇ ਸਾਨੂੰ ਸਮਝ ਆ ਗਈ ਹੈ। ਫਿਰ ਮਹਾਰਾਜ ਕਹਿੰਦੇ, ਮਹਾਰਾਜ ਦਾ ਇੱਕ ਬੜਾ ਪਿਆਰਾ ਸ਼ਬਦ ਹੈ, ਜਿਸ ਤੇ ਸੁੱਤਾ ਨਾਨਕਾ ਜਗਾਏ ਸੋਈ। ਇਹ ਸਾਰਾ ਸੰਸਾਰ ਗਫਲ ਦੀ ਨੀਂਦ ਵਿੱਚ ਸੁੱਤਾ ਹੋਇਆ ਹੈ। ਹਮੂ ਜੋ ਬੂਝਾ ਬੂਝਣਾ। ਪਰ ਕਹਿੰਦੇ ਜਿਸ ਤੇ ਸੁੱਤਾ ਨਾਨਕਾ ਜਗਾਏ ਸੋਈ, ਜੇ ਘਰ ਬੂਝੈ ਆਪਣਾ ਤਾਂ ਨੀਂਦ ਨਾ ਹੋਈ। ਜੇ ਆਪਣੇ ਘਰ ਦੀ ਸਮਝ ਆ ਜਾਏ ਫਿਰ ਇਹ ਗਫਲ ਦੀ ਨੀਂਦ ਨਹੀਂ ਮਨੁੱਖ ਸੌਂਦਾ, ਤੇ ਮਾਇਆ ਮੋਹ ਨੀਂਦ ਦੀ ਨਿਆਈ ਦੇ ਵਿੱਚੋਂ ਮਨੁੱਖ ਨਿਕਲਣਾ। ਗੁਰਮੁਖ ਜਾਗੈ ਨੀਂਦ ਨਾ ਸੋਵੈ।
ਕਬੀਰ ਮਾਰੇ ਬਹੁਤ ਪੁਕਾਰਿਆ, ਪੀਰ ਪੁਕਾਰੈ ਔਰ। ਲਾਗੀ ਚੋਟ ਮਰਮ ਕੇ, ਰਹਿਓ ਕਬੀਰਾ ਠੌਰ।
ਕਬੀਰ ਮਾਰੇ ਬਹੁਤ ਪੁਕਾਰਿਆ, ਪੀਰ ਪੁਕਾਰੈ ਔਰ। ਫਿਰ ਜਦੋਂ ਗਫਲ ਦੀ ਨੀਂਦ ਵਿੱਚ ਸੁੱਤਿਆਂ ਨੂੰ ਮਾਰ ਪੈਂਦੀ ਹੈ ਫਿਰ ਪੁਕਾਰਦਾ ਮਨੁੱਖ। ਜਦੋਂ ਦੁੱਖ ਆਉਂਦਾ ਫਿਰ ਪੁਕਾਰਦਾ, ਫਿਰ ਦੋਸ਼ ਵੀ ਦੂਜੇ ਨੂੰ ਦਿੰਦਾ ਹੈਗਾ। ਕਬੀਰ ਮਾਰੇ ਬਹੁਤ ਪੁਕਾਰਿਆ, ਪੁਕਾਰ ਕਰਦਾ ਜਦੋਂ ਮਾਰ ਪੈਂਦੀ ਹੈ। ਮਾਰ ਕਿਹਦੇ ਪੈਂਦੀ? ਮਾਰ ਬੁਰੇ ਬੰਦੇ ਤੇ ਪੈਂਦੀ ਹੈ, ਜਿਹੜਾ ਗਫਲ ਦੀ ਨੀਂਦ ਵਿੱਚ ਸੁੱਤਾ ਪਿਆ ਹੈਗਾ। ਪੀਰ ਪੁਕਾਰੈ ਔਰ, ਹੋਰ ਜ਼ੋਰ ਦੀ ਪੁਕਾਰਦਾ ਹੈ ਤੇ ਦੋਸ਼ ਦੂਜਿਆਂ ਨੂੰ ਵੀ ਦਿੰਦਾ ਹੈ, ਪਰ ਇਹ ਸਮਝਦਾ ਨਹੀਂ ਹੈ ਕਿ ਇਹ ਸਾਡੇ ਆਪ ਦੇ ਔਗਣਾਂ ਕਰਕੇ ਦੁੱਖ ਹੈ। ਦੱਦਾ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ।
ਮਹਾਰਾਜ ਕਹਿੰਦੇ ਜਦੋਂ ਫਿਰ ਮਾਰ ਪੈਂਦੀ ਹੈ, ਫਿਰ ਪੁਕਾਰਦਾ ਹੈ, ਦੋਸ਼ ਵੀ ਦੂਜਿਆਂ ਨੂੰ ਦਿੰਦਾ ਹੈ। ਲਾਗੀ ਚੋਟ ਮਰਮ ਕੀ ਰਹਿਓ ਕਬੀਰਾ ਠੌਰ। ਪਰ ਸਾਨੂੰ ਤਾਂ ਉਹ ਗੁਰੂ ਦੇ ਸ਼ਬਦ ਦੀ ਐਦਾਂ ਦੀ ਚੋਟ ਵੱਜੀ ਹੈ, ਗੁਰੂ ਦੇ ਸ਼ਬਦ ਦੀ ਚੋਟ ਨਾਲ ਸਾਡੇ ਅੰਦਰ ਅਨੁਭਵ ਪ੍ਰਕਾਸ਼ ਹੋ ਗਿਆ ਤੇ ਹੁਣ ਸਾਡਾ ਮਨ ਟਿਕਾ ਦੇ ਵਿੱਚ ਆ ਗਿਆ। ਕਬੀਰ ਮਾਰੇ ਬਹੁਤ ਪੁਕਾਰਿਆ, ਪੀਰ ਪੁਕਾਰੈ ਔਰ। ਜਦੋਂ ਮਾਰ ਪੈਂਦੀ ਹੈ ਗਫਲਤ ਸੁੱਤਿਆਂ ਨੂੰ, ਫਿਰ ਪੁਕਾਰ ਕਰਦਾ ਹੈ, ਦੋਸ਼ ਵੀ ਦੂਜਿਆਂ ਨੂੰ ਦਿੰਦਾ ਹੈਗਾ, ਦੋਸ਼ ਵੀ ਦੂਜਿਆਂ 'ਚ ਕੱਢਦਾ ਹੈਗਾ। ਪਰ ਸਾਨੂੰ ਮਹਾਰਾਜ ਕਹਿੰਦੇ ਗੁਰੂ ਦੇ ਸ਼ਬਦ ਰਾਹੀਂ, ਗੁਰੂ ਦੇ ਸ਼ਬਦ ਦੀ ਲਾਗੀ ਚੋਟ ਬ੍ਰਹਮ ਕੀ, ਸਾਡੇ ਹਿਰਦੇ ਵਿੱਚ ਗੁਰੂ ਦੇ ਸ਼ਬਦ ਦੀ ਚੋਟ ਵੱਜੀ, ਹੁਣ ਸਾਡਾ ਮਨ ਟਿਕਾਣੇ ਆ ਗਿਆ। ਅਸੀਂ ਗੁਰੂ ਦੇ ਸ਼ਬਦ ਨਾਲ ਜੁੜ ਗਏ। ਮਨ ਬੇਧਿਆ ਦਿਆਲ ਸੇਤੀ ਮੇਰੀ ਮਾਈ, ਕੌਣ ਜਾਣੈ ਪੀਰ ਪਰਾਈ, ਹਮ ਨਾਹੀ ਚਿੰਤ ਪਰਾਈ। ਸਾਡਾ ਗੁਰੂ ਦੇ ਸ਼ਬਦ ਨਾਲ ਮਨ ਬੰਨਿਆ ਗਿਆ ਤੇ ਸਾਡੇ ਸਾਰੇ ਮਨ ਟਿਕਾਣੇ ਆ ਗਿਆ, ਸਾਡੇ ਜਿਹੜੇ ਝੋਰੇ ਫਿਕਰ ਖਤਮ ਹੋ ਗਏ ਹਨ।
ਕਬੀਰ ਚੋਟ ਸੁਹੇਲੀ ਸੇਲ ਕੇ, ਲਾਗਤ ਲੈ ਉਸਾਸ। ਚੋਟ ਸਹਾਰੈ ਸ਼ਬਦ ਕੇ, ਤਾਸ ਗੁਰੂ ਮੈਂ ਦਾਸ।
ਕਬੀਰ ਚੋਟ ਸੁਹੇਲੀ ਸੇਲ ਕੀ, ਸੇਲ ਕਹੀਏ ਨੇਜਾ। ਜਦੋਂ ਗੁਰੂ ਦੇ ਸ਼ਬਦ ਦੀ ਚੋਟ ਵੱਜੀ ਨਾ, ਕਬੀਰ ਚੋਟ ਸੁਹੇਲੀ ਸੇਲ ਕੀ ਲਾਗਤ ਲੈ ਉਸਾਸ। ਜਦੋਂ ਗੁਰੂ ਦੇ ਸ਼ਬਦ ਰੂਪੀ ਵਰਸ਼ਾ ਸਾਡੇ ਹਿਰਦੇ 'ਚ ਵੱਜਿਆ ਨਾ, ਤਾਂ ਪਰਮਾਤਮਾ ਦੇ ਪਿਆਰ ਦੀ ਤਾਂਘ ਪੈਦਾ ਹੋ ਗਈ। ਕਬੀਰ ਚੋਟ ਸੁਹੇਲੀ, ਸੁਹੇਲੀ ਸੁੱਖ ਦੇਣ ਵਾਲੀ। ਜੇ ਸੱਸੇ ਨੂੰ ਔਂਕੜ ਆ ਜੇ ਫਿਰ ਹੁੰਦਾ ਸੁੱਖ ਦੇਣਾ, ਜੇ ਸੱਸਾ ਮੁਕਤਾ ਫਿਰ ਹੁੰਦਾ ਸਹੇਲੀ। ਜਿਵੇਂ ਸਖੀਓ ਸਹੇਲੀਓ ਭੈਣੋ ਹਨਾ, ਉਹਦਾ ਹੁੰਦਾ ਸਹੇਲੀ, ਸੱਸਾ ਮੁਕਤਾ ਹੋਵੇ। ਜੇ ਸੱਸੇ ਨੂੰ ਔਂਕੜ ਆ ਜੇ ਫਿਰ ਸੁਹੇਲੀ, ਸੌਖੀ। ਇਹ ਜਿਹੜੀ ਸ਼ਬਦ ਦੀ ਚੋਟ ਵੱਜਿਆ ਮੇਰੇ ਹਿਰਦੇ 'ਚ, ਪਰਮਾਤਮਾ ਦੇ ਗੁਰੂ ਦੇ ਸ਼ਬਦ ਦਾ ਤੀਰ ਵੱਜਿਆ ਨਾ, ਇਹ ਸੁੱਖ ਦੇਣ ਵਾਲੀ ਹੈ। ਲਾਗਤ ਲੈ ਉਸਾਸ, ਮੇਰੇ ਹਿਰਦੇ ਵਿੱਚ ਪਰਮਾਤਮਾ ਦੇ ਨਾਮ ਦਾ ਪਿਆਰ ਪੈਦਾ ਹੋ ਗਿਆ, ਤਾਂਘ ਪੈਦਾ ਹੋ ਗਈ। ਕਬੀਰ ਚੋਟ ਸੁਹੇਲੀ ਸੇਲ ਕੀ ਲਾਗਤ ਲੈ ਉਸਾਸ, ਸਾਡੇ ਹਿਰਦੇ 'ਚ ਚਾਅ ਪੈਦਾ ਹੋ ਗਿਆ। ਕਬੀਰ ਸਤਿਗੁਰ ਸੂਰਮੇ ਵਾਹਿਆ ਬਾਣ ਜੋ ਏਕ, ਜਦੋਂ ਖਿੱਚ ਕੇ ਤੀਰ ਮਾਰਿਆ ਨਾ ਸ਼ਬਦ ਦਾ, ਲਾਗਤ ਹੀ ਭੋਇ ਗਿਰ ਪਰਿਆ, ਪਰਿਆ ਕਲੇਜੇ ਛੇਕ। ਤੇ ਸਾਰੇ ਜਿਹੜੇ ਵਿਕਾਰ ਸੀਗੇ ਨਿਰਹੰਕਾਰ ਹੋ ਕੇ ਡਿੱਗ ਪਿਆ, ਨਿਰਭਉ ਨਿਰਹੰਕਾਰ, ਇਹ ਸਾਰੇ ਔਗਣ ਮਿਟ ਗਏ ਜਦੋਂ ਗੁਰੂ ਨੇ ਸ਼ਬਦ ਦੇ ਤੀਰ ਮਾਰਿਆ। ਚੋਟ ਸਹਾਰੇ ਸ਼ਬਦ ਕੀ ਤਾਸ ਗੁਰੂ ਮੈਂ ਦਾਸ। ਮਹਾਰਾਜ ਕਹਿੰਦੇ ਜਿਹੜਾ ਇਹ ਸ਼ਬਦ ਦੀ ਚੋਟ ਸਹਾਰ ਲੈਂਦਾ, ਸਾਡੇ ਤਾਂ ਇਹ ਵੱਜੀ ਹੈ, ਗੁਰੂ ਦੇ ਸ਼ਬਦ ਨੇ ਚੋਟ ਕਰਤੀ ਤੇ ਸਾਨੂੰ ਪਰਮਾਤਮਾ ਨਾਲ ਪਿਆਰ ਬਣ ਗਿਆ। ਇਹ ਜਿਹੜਾ ਵੀ ਚੋਟ ਸਹਾਰ ਲੈਂਦਾ ਉਹ ਮੇਰਾ ਗੁਰੂ ਹੈ, ਉਹ ਮੇਰਾ ਮੁਖੀ ਹੈ, ਮੈਂ ਉਹਦਾ ਦਾਸ ਹਾਂ।
ਕਬੀਰ ਮੁੱਲਾ ਮੁਨਾਰੇ ਕਿਆ ਚੜ੍ਹੈ, ਸਾਈਂ ਨ ਬਹਿਰਾ ਹੋਇ। ਜਾ ਕਾਰਨ ਤੂੰ ਬਾਂਗ ਦੇ, ਦਿਲ ਹੀ ਭੀਤਰ ਜੋਇ।
ਧੰਨ ਬਾਬਾ ਕਬੀਰ ਜੀ। ਇੱਕ ਵਾਰੀ ਸਾਰੇ ਕਹੋ ਧੰਨ ਬਾਬਾ ਕਬੀਰ ਜੀ। ਬਲਿਹਾਰੇ ਜਾਈਏ, ਘਰੋਂ ਵੀ ਵੱਡੀਆਂ ਪ੍ਰੋਬਲਮਾਂ ਨੇ। ਬਨਾਰਸ 'ਚ ਪੈਦਾ ਹੋਏ ਨੇ, ਉੱਥੇ ਮੁਖੀ ਬ੍ਰਾਹਮਣ ਵੀ ਬੈਠੇ ਨੇ, ਮੁਸਲਮਾਨਾਂ ਦਾ ਰਾਜ ਹੈ, ਪਰ ਹਰ ਇੱਕ ਨੂੰ ਚੈਲੰਜ ਕਰਦੇ ਆ। ਕਦੇ ਪੰਡਤ ਨੂੰ ਕਹਿੰਦੇ ਨੇ ਕਿਆ ਪੜ੍ਹੀਐ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਕਿਆ ਪੜ੍ਹੇ ਗੁਣੇ ਕਿਆ ਹੋਈ, ਜੋ ਸਹਿਜ ਨ ਮਿਲਿਓ ਸੋਈ। ਹਰ ਇੱਕ ਨੂੰ ਚੈਲੰਜ ਕਰਦੇ ਆ। ਗਲ ਸਾਢੇ ਤੈ ਤੈ ਧੋਤੀਆਂ, ਤੇਹਰੇ ਪਾਇਣ ਤੱਗ, ਗਲੀ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨਵੱਗ, ਇਹ ਸੰਤ ਹਰ ਕੇ ਸੰਤ ਨਾ ਆਖੀਆਂ ਹੈ ਬਾਨਾਰਸ ਕੇ ਠੱਗ। ਤੇ ਹੁਣ ਅੱਜ ਮੁੱਲਾਂ ਨੂੰ ਕਹਿ ਰਹੇ ਆ, ਮੁਗਲਾਂ ਦਾ ਰਾਜ ਹੈ, ਮੁਸਲਮਾਨਾਂ ਦਾ ਰਾਜ ਹੈ, ਬਲਿਹਾਰੇ ਜਾਈਏ। ਇੰਨੀਆਂ ਔਕੜਾਂ ਦੇ ਬਾਵਜੂਦ ਉਹ ਸੱਚ ਦਾ ਪੱਲਾ ਨਹੀਂ ਛੱਡਿਆ। ਕਿਉਂ? ਕਿਉਂਕਿ ਪਰਮਾਤਮਾ ਵਿੱਚ ਅਭੇਦ ਹੋਏ ਹੋਏ ਨੇ। ਉਹ ਜਿਹੜਾ ਅਨੁਭਵ ਪ੍ਰਕਾਸ਼ ਦੀ ਗੱਲ ਕੀਤੀ ਹੈ, ਉਹਨਾਂ ਅੰਦਰ ਸੂਰਜ ਵਰਗਾ ਤੇਜ ਪ੍ਰਤਾਪ ਹੈ ਤੇ ਚੰਦਰਮਾ ਵਰਗੀ ਸੀਤਲਤਾ ਹੈਗੀ। ਕਬੀਰ ਮੁੱਲਾ ਮਨਾਰੇ ਕਿਆ ਚੜ੍ਹੈ, ਸਾਈਂ ਨਾ ਬਹਿਰਾ ਹੋਏ। ਕਹਿੰਦਾ ਉੱਤੇ ਜਦੋਂ ਮੁੱਲਾਂ ਦੇ ਨਾ ਬਾਂਗ ਦਿੰਦਾ ਮਨਾਰੇ ਤੇ ਚੜ੍ਹ ਕੇ, ਅੱਲਾਹੂ ਅਕਬਰ। ਕਹਿੰਦਾ ਮਨਾਰੇ ਤੇ ਚੜ੍ਹ ਕੇ ਬਾਂਗ ਦਿੰਦਾ, ਕੋਈ ਪਰਮਾਤਮਾ ਬਹਿਰਾ ਥੋੜ੍ਹਾ, ਬੋਲਾ ਥੋੜ੍ਹਾ। ਕਬੀਰ ਮੁੱਲਾ ਮਨਾਰੇ ਕਿਆ ਚੜ੍ਹੈ, ਸਾਈਂ ਨਾ ਬਹਿਰਾ ਹੋਏ, ਜਾ ਕਾਰਨ ਤੂੰ ਬਾਂਗ ਦੇ, ਦਿਲ ਹੀ ਭੀਤਰ ਜੋਏ। ਤੂੰ ਉੱਚਾ ਚੜ੍ਹ ਕੇ ਬਾਂਗ ਦਿੰਦਾ, ਉਹਦਾ ਤੇਰੇ ਹਿਰਦੇ 'ਚ ਬੈਠਾ ਹੈਗਾ। ਮਹਾਰਾਜ ਕਹਿੰਦੇ ਨੇ ਜਿਹੜੇ ਪਰਮਾਤਮਾ ਨੂੰ ਤੂੰ ਉੱਚੀ ਬਾਂਗ ਦਿੰਦਾ, ਉਹ ਕੋਈ ਬਹਿਰਾ ਨਹੀਂ, ਉਹ ਤੇਰੇ ਹਿਰਦੇ 'ਚ ਵਸਦਾ ਹੈ। ਬੜਾ ਪਿਆਰਾ ਬਾਬਾ ਜੀ ਦਾ ਸ਼ਬਦ ਹੈ, ਦੱਖਣ ਦੇਸ ਹਰੀ ਕਾ ਵਾਸਾ, ਪੱਛਮ ਅੱਲੈ ਮੁਕਾਮਾ। ਮਹਾਰਾਜ ਕਹਿੰਦੇ ਨੇ ਕਿ ਮੁਸਲਮਾਨ ਕਹਿੰਦੇ ਪੱਛਮ ਦੇ ਵਿੱਚ ਅੱਲਾ ਵਸਦਾ ਹੈ, ਹਿੰਦੂ ਕਹਿੰਦਾ ਦੱਖਣ 'ਚ ਪਰਮਾਤਮਾ ਦਾ ਘਰ ਹੈ। ਦੱਖਣ ਦੇਸ ਹਰੀ ਕਾ ਵਾਸਾ, ਪੱਛਮ ਅੱਲੈ ਮੁਕਾਮਾ, ਦਿਲ ਮੈਂ ਖੋਜ ਦਿਲੈ ਮੈਂ ਖੋਜੋ, ਇਹੀ ਠੌਰ ਮੁਕਾਮਾ। ਤੂੰ ਹਿਰਦੇ 'ਚ ਖੋਜ, ਉਹ ਤੇਰੇ ਹਿਰਦੇ ਵਿੱਚ ਹੀ ਬੈਠਾ ਹੈ। ਜਿਹਨੂੰ ਮਹਾਰਾਜ ਕਹਿੰਦੇ ਨੇ ਕਿ ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਤੂੰ ਬਾਹਰ ਕਿੱਧਰ ਫਿਰਦਾ, ਉਹ ਤਾਂ ਤੇਰੇ ਹਿਰਦੇ 'ਚ ਬੈਠਾ। ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਪੁਹਪ ਮਧ ਜਿਉ ਵਾਸ ਵਸਤ ਹੈ, ਮੁਕਰ ਮਾਹੇ ਜੈਸੇ ਸਾਈ। ਜਿਹਦੇ ਫੁੱਲ ਦੇ ਵਿੱਚ ਖੁਸ਼ਬੂ ਵਸਦੀ ਹੈ, ਸੀਸੇ ਵਿੱਚ ਸਾਡਾ ਚਿਹਰਾ ਵਸਦਾ ਹੈਗਾ। ਪੁਹਪ ਮਧ ਜਿਉ ਵਾਸ ਵਸਤ ਹੈ, ਮੁਕਰ ਮਾਹੇ ਜੈਸੇ ਸਾਈ, ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਭਾਈ। ਬਾਹਰ ਭੀਤਰ ਏਕੋ ਜਾਨੋ, ਇਹ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭਰਮ ਕੀ ਆਪਣਾ ਆਪ ਚੀਨੇ ਬਿਨਾਂ ਇਹ ਜਿਹੜੀ ਕਾਈ, ਅੱਜ ਕੱਲ੍ਹ ਤਾਂ ਸਰੋਵਰ ਨਹੀਂ ਰਹੇ, ਉੱਤੇ ਨਾ ਜਿਹੜਾ ਹਰਾ ਜਿਹਾ ਆ ਜਾਂਦਾ ਬੂਰ ਜਿਹਾ, ਉਹਨੂੰ ਕਾਈ ਕਹਿੰਦੇ ਸੀ। ਉਹ ਕਾਈ ਨੂੰ ਪਾਸੇ ਕਰਨਾ ਪੈਂਦਾ, ਥੱਲੇ ਪਾਣੀ ਨਿਰਮਲ ਨਿਕਲ। ਮਹਾਰਾਜ ਕਹਿੰਦੇ ਜਿੰਨਾ ਤੂੰ ਆਪਣੇ ਆਪ ਨੂੰ ਨਹੀਂ ਦੇਖਦਾ, ਉਹ ਪਰਮਾਤਮਾ ਤਾਂ ਤੇਰੇ ਅੰਦਰ ਬੈਠਾ ਹੈਗਾ ਤੇ ਤੂੰ ਬਾਹਰ ਖੋਜਦਾ। ਕਬੀਰ ਮੁੱਲਾ ਮਨਾਰੇ ਕਿਆ ਚੜ੍ਹੈ, ਸਾਈਂ ਨਾ ਬਹਿਰਾ ਹੋਏ, ਜਾ ਕਾਰਨ ਤੂੰ ਬਾਂਗ ਦੇ, ਦਿਲ ਹੀ ਭੀਤਰ ਹੋਏ। ਉਹ ਤੇਰੇ ਹਿਰਦੇ ਵਿੱਚ ਹੀ ਵਸਦਾ। ਤਾਂ ਤੇ ਫਿਰ ਆਪਾਂ ਹੀ ਪੁਕਾਰਨਾ ਕਰੋ, ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।
ਸਾਰਿਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਮਹਾਰਾਜ ਦਾ ਗਿਆਨ ਅਗਾਧ ਬੋਧ ਹੈ। ਅਨੇਕਾਂ ਗਲਤੀਆਂ ਹੋ ਜਾਂਦੀਆਂ ਨੇ, ਅਨੇਕਾਂ ਭੁੱਲਾਂ ਹੁੰਦੀਆਂ, ਮੱਤ ਥੋੜ੍ਹੀ ਹੈ, ਬਖਸ਼ ਦੇਣੀਆਂ, ਭੁੱਲਾਂ ਮੇਰੀ ਝੋਲੀ ਪਾ ਦੇਣੀਆਂ, ਗੁਰੂ ਕਾ ਗਿਆਨ ਹਿਰਦੇ 'ਚ ਵਸਾ ਲੈਣਾ। ਬੜੇ ਉਦਮ ਨਾਲ ਸਾਰੀਆਂ ਸੰਗਤਾਂ ਵਧਾਈ ਦੀਆਂ ਪਾਤਰ ਹੈ, ਅੱਜ ਆਪਾਂ ਟਾਈਮ ਤੇ ਸਾਰੇ ਆਏ। ਇਸ ਤਰ੍ਹਾਂ ਹੀ ਸ਼ਾਮ ਨੂੰ ਸਾਰੀਆਂ ਸੰਗਤਾਂ ਨੇ ਭੋਜਨ ਥੋੜ੍ਹਾ ਛਕਣਾ, ਟਾਈਮ ਨਾਲ ਛਕਣਾ ਹੈਗਾ। ਹਉ ਤਿਸ ਘੋਲ ਘੁਮਾਇਆ, ਥੋੜਾ ਸਵੈ ਥੋੜਾ ਹੀ ਖਾਵੈ। ਗੁਰਸਿੱਖ ਦੇ ਹਿੱਸੇ ਥੋੜਾ ਸੌਣਾ, ਟਾਈਮ ਨਾਲ ਸੌਣਾ, ਟਾਈਮ ਨਾਲ ਉੱਠਣਾ, ਇਹ ਲਾਹਾ ਲੈਣਾ ਹੈਗਾ। ਇਹ ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ, ਜੋ ਗੁਰ ਚਰਨੀ ਸਿੱਖ ਪੜਤੇ ਆ, ਵੱਡੇ ਭਾਗਾਂ ਵਾਲੇ ਗੁਰੂ ਮਹਾਰਾਜ ਕਿਰਪਾ ਕਰਨ, ਇਹ ਸਾਨੂੰ ਜੋੜੀ ਰੱਖਣ। ਤੇ ਜਿਹੜਾ ਕੁਛ ਅਸੀਂ ਵਿਚਾਰਦੇ ਹਾਂ, ਇਹ ਸਾਡੇ ਜੀਵਨ ਦਾ। ਕਬੀਰ ਸੂਰਜ ਚਾਂਦ ਕੈ ਉਦੈ ਭਈ ਸਭ ਦੇਹ। ਸਾਨੂੰ ਦੇਹ ਮਿਲੀ ਹੈ, ਇਹਦੇ ਸੂਰਜ ਵਰਗਾ ਤੇਜ ਪ੍ਰਕਾਸ਼ ਤੇ ਚੰਦਰਮਾ ਵਰਗੀ ਸੀਤਲਤਾ ਪੈਦਾ ਹੋ ਜਾਵੇ ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।